ਹਾਂਜੀ ਪੰਜਾਬੀਓ, ਜਿਹੜਾ ਆਪਣਾ ਟੂਰਨਾਮੈਂਟ ਸੱਤ ਸਤੰਬਰ ਨੂੰ ਹੋਣ ਜਾ ਰਿਹਾ ਟੇਲਰ ਦੀ ਗਰਾਊਂਡ ਦੇ ਵਿੱਚ, ਪਿਛਲੇ ਐਪੀਸੋਡ 'ਚ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਉਹ ਠੀਕ ਨੌਂ ਵਜੇ ਸ਼ੁਰੂ ਹੋ ਜਾਣਾ। ਕਲੱਬ ਦੇ ਪ੍ਰਧਾਨ ਗੁਰਵਿੰਦਰ ਸਿੰਘ ਕਾਹਲੋਂ ਨੇ ਜਾਣਕਾਰੀ ਦਿੱਤੀ ਸੀ, ਸੱਤ ਸਤੰਬਰ ਦਿਨ ਐਤਵਾਰ ਟੇਲਰ ਦੀ ਗਰਾਊਂਡ ਦੇ ਵਿੱਚ ਹੋਣਾ। ਆਪਾਂ ਸੰਗਾਲੀ ਸਾਹਿਬ ਨੂੰ ਇਹ ਵੀ ਪੁੱਛਦੇ ਹਾਂ ਕਿ ਇਹ ਟੂਰਨਾਮੈਂਟ ਸੰਗਾਲੀ ਸਾਹਿਬ ਪਹਿਲਾ ਤੁਹਾਡੇ ਕਲੱਬ ਵੱਲੋਂ, ਦੂਜਾ, ਤੀਜਾ, ਕਿੰਨਵਾਂ ਟੂਰਨਾਮੈਂਟ ਕਰਵਾ ਰਹੇ ਹੋ?
ਇਹ ਜੀ ਸਾਡੇ ਕਲੱਬ ਵੱਲੋਂ ਪਹਿਲਾ ਹੀ ਟੂਰਨਾਮੈਂਟ ਆ kabaddi ਕੱਪ ਤੇ ਦਿਵਾਲੀ ਖੇਡ ਮੇਲਾ, ਇਹ ਪਹਿਲਾ ਹੀ ਆ। ਤੇ ਇਦੋਂ ਪਹਿਲਾਂ ਅਸੀਂ ਪਿਛਲੇ ਤੋਂ ਪਿਛਲੇ ਸਾਲ ਵਾਲੀਬਾਲ ਦਾ ਕਰਾ ਕੇ ਹਟੇ ਸੀ, ਵਧੀਆ ਵਾਲੀਬਾਲ ਦਾ ਇਨਡੋਰ ਗਰਾਊਂਡ ਬੁੱਕ ਕਰਕੇ ਵਾਲੀਬਾਲ ਦਾ ਇੱਕ ਕਹਿ ਦਈਏ ਕੱਪ ਕਰਾ ਕੇ ਹਟੇ ਹਾਂ। ਉਹ 'ਚ ਵਧੀਆ ਨਾਮ ਰੱਖੇ ਸੀ, ਵਧੀਆ ਸਿਡਨੀ ਤੋਂ, ਮੈਲਬਨ ਤੋਂ ਟੀਮਾਂ ਆਈਆਂ ਤੀਆਂ। ਤੇ ਸਾਡਾ kabaddi ਕੱਪ ਪਰ ਪਹਿਲਾ ਹੈ ਖੇਡ ਮੇਲਾ ਤੇ kabaddi ਕੱਪ ਇਹ ਸਾਡਾ ਪਹਿਲਾ ਹੀ ਆ। ਪਹਿਲਾਂ ਅਸੀਂ ਲਾਸਟ ਈਅਰ ਤੋਂ ਲਾਸਟ ਈਅਰ ਕਬੱ ਵਾਲੀਬਾਲ ਕੱਪ ਕਰਾ ਕੇ ਹਟੇ ਸੀ ਵਧੀਆ ਲੈਵਲ 'ਤੇ।
ਹਾਂਜੀ ਪੰਜਾਬੀਓ, ਜਿਵੇਂ ਆਪਣੇ ਪੰਜਾਬ ਦੇ ਵਿੱਚ ਵਾਲੀਬਾਲ ਵੀ ਵੱਡੇ ਪੱਧਰ ਤੇ ਖੇਡਿਆ ਜਾਂਦਾ, ਇਹ ਪੰਜਾਬੀ ਯੂਥ ਕਲੱਬ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਕੁਇਨਬਿਨ ਦੇ ਵਿੱਚ ਵਾਲੀਬਾਲ ਟੂਰਨਾਮੈਂਟ ਕਰਵਾਇਆ ਸੀ। ਕੁਦਰਤ ਨੇ ਕੋਈ ਖੇਡ ਐਸੀ ਵਰਤਾਈ ਸੀ ਵੀ ਉਸ ਟੂਰਨਾਮੈਂਟ ਵਿੱਚ ਮੈਂ ਵੀ ਪਹੁੰਚ ਸਕਿਆ ਤੇ ਮੈਂ ਵੀ ਉਹਦਾ ਆਨੰਦ ਮਾਣਿਆ ਸੀਗਾ। ਮੇਰੇ ਖਿਆਲ 'ਚ ਉਹਦਾ ਜਿਹੜਾ ਐਂਕਰ ਸੀ ਟੂਰਨਾਮੈਂਟ ਦਾ, ਆਪਣਾ ਮੁੰਡਾ ਦਰਸ਼ਨ ਖੱਟੜਾ ਸੀ, ਹਨਾ?
ਦਰਸ਼ਨ ਦਰਸ਼ਨ ਖੱਟੜਾ, ਹਾਂਜੀ।
ਤੇ ਸਰਦਾਰ ਸੁਮਨਦੀਪ ਸਿੰਘ ਢਿੱਲੋਂ ਤਾਜ ਬਿਲਡਿੰਗ ਗਰੁੱਪ ਵਾਲੇ ਉੱਥੇ ਇਨਾਮ ਵੰਡਣ ਲਈ ਪਹੁੰਚੇ ਸੀ।
ਨਾ ਵੰਡ ਕਰੀ ਸੀ, ਬਿਲਕੁਲ ਜੀ, ਹਾਂ ਤੁਸੀਂ ਨਾਲ ਸੀ।
ਹਾਂ, ਤੇ ਉਹ ਟੂਰਨਾਮੈਂਟ ਬੜਾ ਸਕਸੈਸਫੁਲ ਹੋਇਆ ਸੀ। ਮੈਲਬਨ ਤੋਂ ਵੀ ਉੱਥੇ ਟੀਮਾਂ ਆਈਆਂ ਸੀ, ਸਿਡਨੀ ਤੋਂ ਵੀ ਆਈਆਂ ਸੀ ਤੇ ਬੜਾ ਆਨੰਦਮਈ ਟੂਰਨਾਮੈਂਟ ਸੀ। ਤੇ ਇਹ ਪੰਜਾਬੀ ਯੂਥ ਕਲੱਬ ਵੱਲੋਂ ਜਿਹੜਾ kabaddi ਦਾ ਕੱਪ ਕਰਵਾਇਆ ਜਾ ਰਿਹਾ, ਇਹ ਪਹਿਲਾ ਕਰਵਾਇਆ ਜਾ ਰਿਹਾ ਤੇ ਟੇਲਰ ਦੀ ਗਰਾਊਂਡ 'ਚ ਕਰਵਾਇਆ ਜਾ ਰਿਹਾ।